ਜੀ ਆਪਾਂ ਖੜੇ ਆਂਗੇ ਸ਼ਹਿਰ ਧਨੌਲਾ ਵਿਖੇ ਬੱਸ ਅੱਡੇ ਦੇ ਬਿਲਕੁਲ ਉੱਪਰ, ਤੇ ਕਿਸੇ ਵਿਅਕਤੀ ਵੱਲੋਂ ਸਵਾਰੀ ਬੱਸ ਦੇ ਵਿੱਚ ਪੀ ਆਰ ਟੀ ਸੀ ਦੇ ਵਿੱਚ ਚੜ੍ਹਨ ਦੇ ਕਰਕੇ ਇਹ ਜਿਹੜਾ ਹੋਇਆ ਰੌਲਾ ਪਿਆ ਹੈਗਾ। ਤੇ ਪੀ ਆਰ ਟੀ ਸੀ ਵਾਲਿਆਂ ਨੇ ਜਿੰਨੀਆਂ ਵੀ ਗੱਡੀਆਂ ਆ ਰਹੀਆਂ ਨੇ ਉਹਨਾਂ ਨੇ ਰੋਡ ਬੰਦ ਕਰ ਦਿੱਤਾ ਗਿਆ ਹੈਗਾ। ਆਹ ਦੇਖੋ, ਬਿਲਕੁਲ ਸਾਰੀਆਂ ਗੱਡੀਆਂ ਟੇਢੀਆਂ ਕਰਕੇ ਲਾਈਆਂ ਜਾ ਚੁੱਕੀਆਂ ਨੇ। ਇੱਧਰ ਦੇਖੋ, ਬੱਸ ਸਟੈਂਡ ਦਾ ਰਸਤਾ ਬਿਲਕੁਲ ਬੰਦ ਕਰ ਦਿੱਤਾ ਗਿਆ ਹੈਗਾ। ਇਹ ਸਾਡੀਆਂ ਸਰਕਾਰਾਂ ਦੀਆਂ ਨਲਾਇਕੀਆਂ ਨੇ, ਸਿਰਫ ਸਰਕਾਰਾਂ ਦੀਆਂ ਨਲਾਇਕੀਆਂ ਹੀ ਕਹਿ ਸਕਦੇ ਹਾਂ ਆਪਾਂ ਇਹਨਾਂ ਨੂੰ, ਕਿਉਂਕਿ ਜਿਨ੍ਹਾਂ ਨੇ ਆਪਣੀਆਂ ਵੋਟਾਂ ਖਾਤਰ, ਕਾਂਗਰਸ ਸਰਕਾਰ ਨੇ ਵੋਟਾਂ ਖਾਤਰ, ਆਪਣੀਆਂ ਖਾਤਰ ਆਧਾਰ ਕਾਰਡ ਫਰੀ ਸਫ਼ਰ ਕੀਤਾ। ਦੱਸੋ ਦੱਸੋ ਇਹ ਕਿੱਡੀ ਕੁ ਸਹੂਲਤ ਹੈਗੀ ਇਹ? ਇਹਦੇ ਨਾਲ ਕੀ ਦੇਸ਼ ਤਰੱਕੀ ਕੀਤੀ ਹੈ? ਤਿੰਨ ਸਾਲ ਹੋ ਗਏ, ਮਤਲਬ ਦੋ ਸਾਲ ਆਧਾਰ ਕਾਰਡ ਚੱਲਦੇ ਨੂੰ, ਫਰੀ ਸਫ਼ਰ ਹੁੰਦੇ ਨੂੰ, ਕਰਜ਼ਾਈ ਕਰਤਾ ਸਮਾਂ ਦੇਸ਼, ਉਸ ਤੋਂ ਗਿਆਰਾਂ ਕਰਜ਼ਾ ਚੜ੍ਹ ਗਿਆ ਦੇਸ਼ ਦੇ ਸਿਰ। ਪਰ ਨਿੱਤ ਦੀਆਂ ਖੱਜਲ ਖੁਆਰੀਆਂ, ਨਿੱਤ ਦੀਆਂ ਪਰੇਸ਼ਾਨੀਆਂ ਕਾਰਨ ਅੱਜ ਉਹ ਲੋਕਾਂ ਨੂੰ ਆਮ ਸਫ਼ਰ ਮੁਸਾਫਰ ਕਰਨ ਵਾਲਿਆਂ ਨੂੰ, ਕਿਸੇ ਨੇ ਮਤਲਬ ਸਵੇਰੇ ਡਿਊਟੀ 'ਤੇ ਜਾਣਾ, ਕਿਸੇ ਨੇ ਆਪਣੇ ਕੰਮ ਕਾਰਾਂ 'ਤੇ ਜਾਣਾ ਹੁੰਦਾ ਗਾ, ਪਰ ਕਈ ਵਿਅਕਤੀਆਂ ਵੱਲੋਂ ਸਵਾਰੀਆਂ ਨਾਲ ਨਾਲ ਕੰਡਕਟਰਾਂ ਦੇ ਨਾਲ ਧੱਕਾ ਕੀਤਾ ਜਾਂਦਾ ਹੈ। ਕੰਡਕਟਰ ਡਰਾਈਵਰਾਂ ਦੇ ਨਾਲ, ਪੀ ਆਰ ਟੀ ਸੀ ਦੇ ਨਾਲ ਧੱਕਾ ਕੀਤਾ ਜਾਂਦਾ ਗਾ, ਜਦ ਕਿ ਪੀ ਆਰ ਟੀ ਸੀ ਦਾ ਕੋਈ ਕਸੂਰ ਵੀ ਨਹੀਂ ਹੁੰਦਾ। ਇੰਨੀ ਇੰਨੀ ਸਵਾਰੀ ਹੋਣ ਦੇ ਬਾਵਜੂਦ ਵੀ ਉਹ ਆਪਣੀ ਡਿਊਟੀ ਕਰ ਰਹੇ ਹੁੰਦੇ ਆ। ਪਰ ਆਮ ਪਬਲਿਕ ਨੂੰ ਵੀ ਚਾਹੀਦਾ ਹੈ ਕਿ ਥੋੜ੍ਹਾ ਸੰਕੋਚ ਕਰਿਆ ਕਰਨ। ਜੇ ਅਗਰ ਇੱਕ ਪੀ ਆਰ ਟੀ ਸੀ ਭਰੀ ਆ, ਦੇਖੋ ਹੁਣ ਕਿੰਨੀਆਂ ਪੀ ਆਰ ਟੀ ਸੀ ਪਿੱਛੇ ਆ ਗਈਆਂ। ਜੇ ਮਤਲਬ ਇੱਕ ਬੱਸ 'ਤੇ ਕਹਿੰਦੇ ਨਹੀਂ ਚੜਾਇਆ ਗਿਆ, ਤਾਂ ਹੁਣ ਕਿੰਨੀਆਂ ਪੀ ਆਰ ਟੀ ਸੀ ਆ ਗਈਆਂ। ਥੋੜ੍ਹੀ ਜਿਹੀ ਆਪਾਂ ਗਾਂਹ ਵੀ ਗੱਲਬਾਤ ਕਰਦੇ ਹਾਂ। ਹਾਂਜੀ, ਪਤਾ ਲੱਗਿਆ ਕਹਿੰਦੇ ਵੀ ਇਹ ਸਪਾਂ ਤੋਂ ਆ ਮੁੰਡਾ ਤੇ ਪੀ ਆਰ ਟੀ ਸੀ ਨਾਲ ਧੱਕਾ ਕਰ ਰਿਹਾ ਸੀ, ਕਹਿੰਦਾ ਵੀ ਮੈਨੂੰ ਚੜਾਇਆ ਨਹੀਂ ਹੈਗਾ। ਆ ਬਾਈ ਨੂੰ ਆਪਾਂ ਗੱਲਬਾਤ ਕਰਦੇ ਹਾਂ। ਬਾਈ ਜੀ, ਦੱਸਿਓ ਮਾੜਾ ਜਿਹਾ ਕੀ ਗੱਲ ਹੋਈ ਹੈ?
ਮੈਨੂੰ ਪੂਰਾ ਨਹੀਂ ਪਤਾ ਵੀਰੇ।
ਹਾਂਜੀ,
ਜਿਵੇਂ ਮੈਨੂੰ ਸੁਣੀ ਹੈ ਮੈਂ ਉਵੇਂ ਤੁਹਾਨੂੰ ਦੱਸ।
ਜਿਹੜੀ ਗੱਡੀ ਘੇਰਦਾ ਸੀ।
ਉਹਨੇ ਅੰਮ੍ਰਿਤਸਰ ਜਾਣਾ ਭਾਈ ਸਾਹਿਬ, ਉਹਨੇ ਮੁੜ ਕੇ ਆਉਣਾ, ਅਪ ਡਾਊਨ ਕਰਨਾ ਉਹਨੇ ਅੰਮ੍ਰਿਤਸਰ ਤੱਕ। ਜੇ ਉਹ ਆਈ ਰੁਕਣ ਲੱਗਾ ਕਵੇਂ ਪਹੁੰਚੂ? ਛੇ ਘੰਟੇ ਦਾ ਰਸਤਾ ਇੱਥੋਂ ਚੱਲ ਕੇ।
ਲੈ ਆਪਾਂ ਭਾਈ ਅੱਗੇ ਬੋਲ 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 ਕੇ ਭਾਈ ਕੀ ਮੈਂ ਨਾ ਨਾ ਜੀ ਗਾਹਾਂ ਨੂੰ ਕਰਨਗੇ ਰੋਡ ਬੰਦ।
ਤੂੰ ਰਹਿਣ ਦਿਆ ਕਰ, ਤੂੰ ਫਾਨੇ ਤੇ। ਕਿੱਥੇ ਹੁਣ ਨੂੰ ਉਹਨੇ ਕਿਤੇ ਦੀ ਕਿਤੇ ਲੰਘ ਜਾਣਾ।
ਕਿਤੇ ਕਿਤੇ ਲੰਘੇ ਜਾਣਾ। ਬਾਕੀ ਹੁਣ ਵੀ ਤਾਂ ਕਿੰਨੀਆਂ ਨੇ, ਕਿੰਨੀਆਂ ਮਗਰ ਗੱਡੀਆਂ ਆਈਆਂ ਖੜੀਆਂ ਨੇ।
ਹੁਣ ਵੀ ਖੜੇ ਹੀ ਐ, ਪੁੱਛਣ ਵਾਲਾ ਨੇ ਕਿੰਨੀ ਪਬਲਿਕ ਨੂੰ ਹੈਰਾਨ ਕਿੰਨੀ ਪਬਲਿਕ ਨੂੰ ਹੈਰਾਨ ਕਰਿਆ ਗਾ ਇਹ।
ਹਾਂ, ਹੁਣ ਵੀ ਖੜੀ, ਕਿੰਨੀ ਪਬਲਿਕ ਨੂੰ ਹੈਰਾਨ ਕੀਤਾ।
ਕਿਹਨੇ ਕਿੱਥੇ ਕਿੱਥੇ ਪਹੁੰਚਣਾ ਹੈ।
ਸਾਡੀ ਪਬਲਿਕ ਨੂੰ ਵੀ ਚਾਹੀਦਾ ਹੈ ਕਿ ਇੱਕ ਮਿੰਟ ਦੇ ਨਾਲ ਕੋਈ ਫਰਕ ਨਹੀਂ ਪੈਂਦਾ। ਆ ਦੇਖੋ, ਹੁਣ ਵੀ ਕਿੰਨਾ ਨੁਕਸਾਨ ਹੋ ਚੁੱਕਿਆ ਹੈਗਾ, ਕਿੰਨੀਆਂ ਗੱਡੀਆਂ ਖੜ ਰਹੀਆਂ ਨੇ। ਸਿਰਫ ਇੱਕ ਦੋ ਮਿੰਟ ਦੀ ਗੱਲ ਹੁੰਦੀ ਹੈ। ਪਤਾ ਲੱਗਾ ਕਿ ਇਹ ਗੱਡੀ ਅੰਮ੍ਰਿਤਸਰ ਵਾਲੀ ਸੀ ਜਿਹਨੂੰ ਘੇਰਿਆ ਗਿਆ। ਬਾਕੀ ਅੱਗੇ ਦੀ ਗੱਲਬਾਤ ਸੁਣਦੇ ਹਾਂ ਆਪਾਂ। ਇਹ ਮੁੰਡਾ ਜੀ ਸਮਾਨ ਤੋਂ ਦੱਸ ਜੀ ਵੀਡੀਓ ਬਣਾਉਣ ਦਾ ਕੀ ਆ।